ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਜਿਹੜੇ ਕਿਸਾਨ ਵੀਰ ਫੇਸਬੁੱਕ ਪੇਜ ਤੇ ਵੀਡੀਓ ਦੇਖ ਰਹੇ ਨੇ, ਪੇਜ ਨੂੰ ਫੋਲੋ ਜ਼ਰੂਰ ਕਰ ਲਓ ਤੇ ਸਾਰੇ ਕਿਸਾਨ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਆਪਣਾ Facebook page Thind Agriculture Farm ਤੁਸੀਂ ਜ਼ਰੂਰ ਫੋਲੋ ਕਰੋ। ਤੇ ਕਿਸਾਨ ਵੀਰੋ, ਅੱਜ ਆਪਾਂ ਜਿਹੜੀ ਗੱਲਬਾਤ ਕਰਨੀ ਉਹ ਕਣਕ ਵਾਲੀ ਮੱਕੀ ਦੇ ਬਾਬਤ ਕਰਨੀ ਹੈ। ਕਿਰਪਾ ਕਰਕੇ ਵੀਡੀਓ ਪੂਰੇ ਐਂਡ ਤੱਕ ਜ਼ਰੂਰ ਦੇਖਿਓ। ਆਪਾਂ ਸਾਰੀ ਗੱਲ ਤੁਹਾਡੇ ਨਾਲ ਕਲੀਅਰ ਕਰਾਂਗੇ ਅੱਜ ਕਣਕ ਵਾਲੀ ਮੱਕੀ ਬਾਰੇ। ਤੇ ਕਿਸਾਨ ਵੀਰੋ, ਜਿਹੜੀ ਕਣਕ ਵਾਲੀ ਮੱਕੀ ਹੈ, ਪਿਛਲੇ 3-4 ਸਾਲ ਤੋਂ ਪੰਜਾਬ ਦੇ ਵਿੱਚ ਬਹੁਤ ਵੱਡੇ ਰਕਬੇ ਦੇ ਵਿੱਚ ਲੱਗਣ ਲੱਗ ਗਈ, ਕਿਉਂਕਿ ਕਈ ਕਿਸਾਨ ਵੀਰ ਤਾਂ ਮੰਨ ਕੇ ਚਲੋ ਜਿਨ੍ਹਾਂ ਕੋਲ ਵੱਡੇ ਫਾਰਮ ਨੇਗੇ, 20-20 30-30 ਪਸ਼ੂ ਨੇ, 40-40, ਉਹਨਾਂ ਦੀ ਮਜਬੂਰੀ ਬਣ ਗਈ ਇਹ ਕਣਕ ਵਾਲੀ ਮੱਕੀ ਦਾ ਸਾਈਲੇਜ ਪਾਉਣਾ, ਕਿਉਂਕਿ ਦਿਨ ਪ੍ਰਤੀ ਦਿਨ ਲੇਬਰ ਦੀ ਸ਼ਾਰਟੇਜ ਆਉਂਦੀ ਜਾ ਰਹੀ ਹੈ ਤੇ ਪਰਿਵਾਰ ਛੋਟੇ ਹੁੰਦੇ ਜਾ ਰਹੇ ਨੇਗੇ, ਆਮਦਨ ਘਟਦੀ ਜਾ ਰਹੀ ਹੈ। ਉਹਦੇ ਕਰਕੇ ਕਿਸਾਨ ਵੀਰ ਡੇਅਰੀ ਫਾਰਮ ਵਾਸਤੇ ਸਾਈਲੇਜ ਨੂੰ ਬਹੁਤ ਵੱਡੀ ਤਰਜੀਹ ਦੇ ਰਹੇ ਨੇਗੇ। ਵੈਸੇ ਕਿਸਾਨ ਵੀਰੋ, ਇਹ ਜਿਹੜੀ ਕਣਕ ਵਾਲੀ ਮੱਕੀ ਹੈ, ਇਹਦੇ ਬਾਰੇ ਦੇਖੋ ਆਪਾਂ ਇੱਦਾਂ ਵੀ ਕਹਿ ਸਕਦੇ ਵੀ ਪਾਣੀ ਬਹੁਤ ਜ਼ਿਆਦਾ ਪਾਣੀ ਵੀ ਲੈਂਦੀ ਹੈ, ਕਿਸੇ ਹੱਦ ਤੱਕ ਇਹਦਾ ਫਾਇਦਾ ਤੇ ਨੁਕਸਾਨ ਵੀ ਹੈ। ਤੇ ਕਿਸਾਨ ਵੀਰੋ, ਮੈਂ ਤੁਹਾਡੇ ਨਾਲ ਗੱਲਬਾਤ ਇਹੀ ਕਰਨੀ ਅੱਜ। ਕਿਸਾਨ ਵੀਰੋ, ਇਹ ਜਿਹੜੀ ਆਪਣੀ ਮੱਕੀ ਹੈ, ਇਹਦੇ ਬਾਰੇ ਆਪਾਂ ਨੂੰ ਨਾ ਟੌਪਿਕ ਆ ਜਿਹੜਾ ਅਲੱਗ ਤੋਂ ਤੋਰਨਾ ਪਊਗਾ ਕਣਕ ਵਾਲੀ ਮੱਕੀ ਦਾ, ਕਿਉਂਕਿ ਇਹਦਾ ਆਲੂ ਵਾਲੀ ਮੱਕੀ ਨਾਲੋਂ ਸਿਸਟਮ ਸਾਰੀ ਵੱਖਰਾ। ਤਾਂ ਅੱਜ ਜਿਹੜੀ ਆਪਾਂ ਪਹਿਲੀ ਵੀਡੀਓ ਇਹਦੀ ਪਾ ਰਹੇ ਹਾਂ, ਪਹਿਲੀ ਵੀਡੀਓ ਇਹੀ ਪਾ ਰਹੇ ਹਾਂਗੇ। ਪਹਿਲੀ ਗੱਲ ਤਾਂ ਬੀਜ ਦੀ ਸਹੀ ਚੋਣ, ਦੂਜੀ ਗੱਲ ਆਪਣਾ ਖੇਤ। ਪਹਿਲੀ ਗੱਲ ਕਿਸਾਨ ਵੀਰੋ, ਮੈਂ ਬੀਜ ਦੀ ਜਿਹੜੀ ਤੁਹਾਨੂੰ ਚੋਣ ਦੱਸ ਰਿਹਾ ਗਾ। ਜਿਹੜੀ ਤੁਸੀਂ ਚੋਣ ਕਰਨੀ ਆ ਕਿਸਾਨ ਵੀਰੋ, ਕਿਸੇ ਵੀ ਵਧੀਆ ਕੰਪਨੀ ਦਾ ਤੁਸੀਂ ਬੀਜ ਲੈ ਸਕਦੇ ਹੋ। ਬੀਜ ਲੈਣਾ ਕਦੋਂ ਆ? ਤੁਹਾਡੇ ਕੋਲ ਆਹ 10 ਦਿਨ ਨੇ, ਜੇ ਤੁਸੀਂ ਬੀਜ ਲੈ ਲਿਆ ਲੈ ਲਿਆ, ਨਹੀਂ ਤੁਹਾਨੂੰ ਆਲੂ ਵਾਲੀ ਮੱਕੀ ਵਾਂਗੂ ਹਜ਼ਾਰ ਹਜ਼ਾਰ ਰੁਪਈਆ ਪਰ ਥੈਲੀ ਦੇ ਮਗਰ, 4 ਕਿਲੋ ਬੀਜ ਮਗਰ ਹਜ਼ਾਰ ਹਜ਼ਾਰ ਰੁਪਈਆ ਤੁਹਾਨੂੰ ਪੱਕਾ ਮੈਂ ਗਰੰਟੀ ਦਿੰਦਾ, ਜੇ ਤੁਹਾਨੂੰ ਉਹਦੇ ਉੱਪਰ ਬਲੈਕ ਨਾ ਦੇਣੀ ਪਵੇ। ਤਾਂ ਕਿਸਾਨ ਵੀਰੋ, ਇਹ ਮੈਂ ਤੁਹਾਨੂੰ ਤਾਂ ਦੱਸ ਰਿਹਾ ਗਾ ਕਿਉਂਕਿ ਇਹ ਸਾਡੇ ਨਾਲ ਬਣਦੀਆਂ ਰਹਿੰਦੀਆਂ ਨੇਗੀਆਂ। ਹੁਣ ਐਤਕੀ ਆਲੂ ਵਾਲੀ 1899 ਮੱਕੀ 2-2 ਹਜ਼ਾਰ ਦੀ ਜਿਹੜੀ ਥੈਲੀ ਸੀ, 3-3 ਹਜ਼ਾਰ ਦੀ ਵਿਕ ਗਈ। Pioneer ਕੰਪਨੀ ਨੇ ਪਹਿਲਾਂ ਹੀ ਰੇਟ ਚੱਕ ਤੇ। ਕਣਕ ਵਾਲੀ ਮੱਕੀ ਹੈ ਜਿਹੜੀ, ਇਹਦੇ ਵੀ ਰੇਟ ਚੱਕ ਛੱਡੇ ਨੇ ਉਹਨੇ। ਤੇ ਕਣਕ ਵਾਲੀ ਮੱਕੀ ਵਾਸਤੇ ਮੈਂ ਤੁਹਾਨੂੰ ਕਿਸਾਨ ਵੀਰੋ ਇਹੀ ਕਹਿਣਾ ਵੀ ਚਾਹੇ Pioneer ਲੈਣੀ ਹੈ, ਚਾਹੇ ਤੁਸੀਂ Bayer ਲੈਣੀ ਹੈ। Bayer ਦੀ 9144 ਮੱਕੀ ਆਉਂਦੀ ਆ, ਬਹੁਤ ਵਧੀਆ ਹਾਈਟ ਆ, ਸਭ ਕੁਛ ਓਕੇ ਹੈ ਨਾ। ਤੇ LG ਦੇ ਆਉਂਦੇ ਨੇ ਲੂਮੀਗ੍ਰੇਨ ਦੇ, ਉਹ ਵੀ ਲੈ ਸਕਦੇ ਹੋ ਤੁਸੀਂ। Syngenta ਦੀ 7750 ਆਉਂਦੀ ਆ, ਉਹ ਵੀ ਲੈ ਸਕਦੇ ਹੋਗੇ।
ਤੇ ਕਿਸਾਨ ਵੀਰੋ, ਬਾਕੀ ਅਦਰ ਕੰਪਨੀਆਂ ਨੇ, ਜਿਹੜੀਆਂ ਛੋਟੇ ਲੈਵਲ ਦੀਆਂ ਕੰਪਨੀਆਂ ਨੇ, ਉਹਨਾਂ ਦੀਆਂ ਮੱਕੀਆਂ ਦੀ ਕਿਸਾਨ ਵੀਰੋ ਗਰੋਥ ਵੀ ਪੂਰੀ ਓਕੇ ਆ, ਛੱਲੀ 'ਚ ਦਾਣਾ ਵੀ ਪੂਰਾ ਪੈਂਦਾ, ਤੁਸੀਂ ਉਹ ਵੀ ਲੈ ਸਕਦੇ ਹੋ। ਕਦੇ ਵੀ ਭੇਡ ਚਾਲ 'ਚ ਨਾ ਪਾਓ ਆਲੂ ਵਾਲੀ ਮੱਕੀ ਵਾਂਗੂ, ਕਿਉਂਕਿ ਇਹਦਾ ਆਪਾਂ ਨੇ ਸਾਈਲੇਜ ਪਾਉਣਾ, ਆਪਾਂ ਨੂੰ ਸਿਰਫ ਦਾਣੇ ਤੇ ਗਰੋਥ ਤੱਕ ਮਤਲਬ ਆ, ਕੋਈ ਦਾਣੇ ਦੇ ਝਾੜ ਤੱਕ ਆਪਾਂ ਨੂੰ ਕੋਈ ਮਤਲਬ ਨਹੀਂ ਇਹਦੇ 'ਚ, ਕਿਉਂਕਿ ਆਪਾਂ ਇਹਦਾ ਸਾਈਲੇਜ ਹੀ ਪਾਉਣਾ। ਤੇ ਗੱਲ ਕਿਸਾਨ ਵੀਰੋ ਅੱਗੇ ਮੈਂ ਤੁਹਾਡੇ ਨਾਲ ਕਰਦਾ ਵੀ ਜਿਹੜੀ ਤੁਸੀਂ ਇਹ ਬੀਜ ਲੈਣਾ ਗਾ, ਤੁਹਾਨੂੰ ਦੁਕਾਨਦਾਰ ਹਮੇਸ਼ਾ ਇੱਕ ਗੱਲ ਕਹੂਗਾ ਜੀ ਆਹ 65 ਦਿਨ 'ਚ ਪੱਕ ਜੂ, ਆਹ 70 ਦਿਨ 'ਚ ਪੱਕ ਜੂ। ਕਿਸਾਨ ਵੀਰੋ, 80 ਦਿਨ ਤੋਂ ਪਹਿਲਾਂ ਤੁਹਾਡੀ ਕੋਈ ਮੱਕੀ ਵੱਢਣ ਵਾਲੀ ਨਹੀਂ ਹੁੰਦੀ, 75 ਤੋਂ 80 ਦਿਨ ਤੋਂ ਪਹਿਲਾਂ। ਜਿੰਨਾ ਕੋਈ ਮਰਜ਼ੀ ਤੁਹਾਨੂੰ ਝੂਠ ਬੋਲ ਬੋਲ ਕੇ ਬੀਜ ਚੁਕਾਈ ਜਾਵੇ, ਇੱਦੋਂ ਪਹਿਲਾਂ ਤੁਹਾਡੀ ਮੱਕੀ ਵੱਢਣ ਵਾਲੀ ਨਹੀਂ ਹੁੰਦੀ। ਤਾਂ ਕਿਸਾਨ ਵੀਰੋ, ਤੁਸੀਂ ਬੀਜ ਹਮੇਸ਼ਾ ਉਹ ਲਓ ਜਿਹੜੀ 75 ਤੋਂ 80 ਦਿਨ ਦੇ ਵਿੱਚ ਵਿੱਚ ਤੁਹਾਡੀ ਪੱਕ ਕੇ ਤਿਆਰ ਹੋ ਜਾਵੇ, ਲੌਂਗ ਟਰਮ ਨਾ ਲਾਇਓ। ਤੇ ਇੱਕ ਭੇਡ ਚਾਲ ਤੋਂ ਹੋਰ ਬਚਿਓ, ਆਲੂ ਵਾਲੇ ਜਿਨ੍ਹਾਂ ਕੋਲ ਸਟਾਕ ਬਚਿਆ ਪਿਆ, ਤੁਹਾਨੂੰ ਕੋਈ 1844 ਵੀ ਚੁਕਾਊ, ਤੁਹਾਨੂੰ ਕੋਈ Bayer ਦੀਆਂ ਵੀ ਚੁਕਾਊਗਾ, ਉਹ ਨਾ ਚੱਕਿਓ, ਕਿਉਂਕਿ ਮੌਸਮ ਦੇ ਹਿਸਾਬ ਨਾਲ ਮੱਕੀ ਦੇ ਬੀਜ ਜਨਰੇਟ ਹੁੰਦੇ ਨੇਗੇ, ਉਹ ਤੁਸੀਂ ਲੈਣੇ ਨੇਗੇ। ਮੈਨੂਫੈਕਚਰ ਜਿਹੜੇ ਬੀਜ ਹੁੰਦੇ ਨੇਗੇ, ਮੱਕੀ ਦੇ ਥੈਲੀਆਂ ਆਉਂਦੀਆਂ ਨੇ ਤੁਹਾਡੇ ਵਾਸਤੇ, ਉਹ ਤੁਸੀਂ ਕਿਸਾਨ ਵੀਰੋ ਲਓ ਕਣਕ ਵਾਲੀਆਂ, ਮੱਕੀ ਵਾਲੀ ਆਲੂ ਵਾਲੀਆਂ ਨਾ ਲਓ। ਤੇ ਅੱਗੇ ਕਿਸਾਨ ਵੀਰੋ ਗੱਲਬਾਤ ਆਪਾਂ ਕਰਦੇ ਹਾਂ ਖੇਤ ਵਾਲੀ। ਖੇਤ ਕਿਸਾਨ ਵੀਰੋ, ਮੈਂ ਤੁਹਾਨੂੰ ਕਣਕ ਬੀਜਣ ਤੋਂ ਪਹਿਲਾਂ ਵੀ ਕਹਿ ਤਾ ਸੀ, ਕਣਕ ਦੇ ਗੁੱਲੀ ਡੰਡੇ ਦੀ ਸਪਰੇਅ ਵੇਲੇ ਵੀ ਕਹਿ ਤਾ ਸੀ, ਹੁਣ ਵੀ ਤੁਹਾਨੂੰ ਦੱਸ ਰਿਹਾ ਗਾ। ਜਿਹੜਾ ਕਿਸਾਨ ਵੀਰੋ ਤੁਸੀਂ ਖੇਤ ਹੈ ਲੀਡਰ ਵਾਹਣ, ਜਿੱਥੇ ਲੀਡਰ ਦਵਾਈ ਹੋਈ ਆ, ਸੌਰੀ, ਵਾਹਣ ਦੇ ਵਿੱਚ ਸਲਫੋਸਲਫਰੋਨ ਸਾਲਟ ਹੋਇਆ ਹੋਇਆ, ਕਿਰਪਾ ਕਰਕੇ ਉੱਥੇ ਕਣਕ ਵਾਲੇ ਵਾਹਣ ਦੇ ਵਿੱਚ ਮੱਕੀ ਨਾ ਬੀਜੋ। ਹੱਥ ਜੋੜ ਕੇ ਬੇਨਤੀ ਹੈ, ਖਰਚਾ ਦੁੱਗਣਾ ਹੋ ਜੂ, ਤੁਹਾਡੇ ਪੱਲੇ ਕੁਛ ਨਹੀਂ ਪੈਣਾ। ਕਣਕ ਵਾਲੇ ਵਾਹਣ ਦੇ ਵਿੱਚ ਜੇ ਮੱਕੀ ਬੀਜਣੀ ਆ ਤਾਂ ਲੀਡਰ ਵਾਲਾ ਸਾਲਟ ਨਾ ਹੋਇਆ ਹੋਵੇ ਤੁਹਾਡੇ ਖੇਤ ਦੇ ਵਿੱਚ, ਤੁਸੀਂ ਧਿਆਨ ਰੱਖੋ। ਕਣਕ ਵਾਲੇ ਵਾਹਣ ਦੇ ਵਿੱਚ ਮੱਕੀ ਬੀਜਣ ਲਈ ਲੀਡਰ ਵਾਲੇ ਸਾਲਟ ਵਾਲੇ ਵਾਹਣ ਦੀ ਚੋਣ ਨਾ ਕਰੋ। ਬਾਅਦ ਦੇ ਵਿੱਚ ਸਪਰੇਹਾਂ ਚੱਕ ਚੱਕ ਕਰੀ ਜਾਵੋਗੇ, ਰੇਹ ਦੁੱਗਣਾ ਪਾ ਲਓਗੇ, ਤੁਹਾਡੇ ਪੱਲੇ ਕੁਛ ਨਹੀਂ ਪੈਣਾ, ਸਿਰਫ ਖਰਚਾ ਪੱਲੇ ਪਊਗਾ। ਤੇ ਕਿਸਾਨ ਵੀਰੋ, ਜਿਹੜਾ ਵਾਹਣ ਹੈ ਤੁਹਾਡਾ ਵਾਹਣ ਤਕਰੀਬਨ ਜੇ ਆਲੂ ਵਾਲੀ ਮੱਕੀ ਤੁਸੀਂ ਵੱਢਣੀ ਆ ਲਾ ਕੇ, 15 ਤੋਂ 20 ਤਰੀਕ ਤੱਕ ਤੁਹਾਡਾ ਖੇਤ ਵਿਹਲਾ ਹੋਣਾ ਚਾਹੀਦਾ। ਜਿੰਨਾ ਲੇਟ ਜਾਈ ਜਾਵੋਗੇ, ਉਨਾ ਤੁਹਾਡੇ ਝੋਨਾ ਲੇਟ ਹੋਊਗਾ। ਝੋਨੇ 'ਤੇ ਫਿਰ ਬਾਅਦ 'ਚੋਂ ਆਪਾਂ ਕਹਿ ਦਿੰਦੇ ਜੀ ਪੱਤਾ ਲਪੇਟ ਪੈ ਗਈ, ਫਲਾਣਾ ਢਿਮਕਾ। ਤਾਂ ਤੁਸੀਂ 15 ਤੋਂ 20 ਤਰੀਕ ਤੱਕ ਜਿਹੜਾ ਵਾਹਣ ਵਿਹਲਾ ਕਰਕੇ ਉਹਦੇ 'ਚ ਮੱਕੀ ਲਾ ਸਕਦੇ ਹੋ। ਤੇ ਕਿਸਾਨ ਵੀਰੋ, ਇਹ ਅੱਜ ਮੈਂ ਤਾਂ ਵੀਡੀਓ ਪਾਈ ਆ ਕਿਉਂਕਿ ਹੁਣ ਬੀਜ ਖਰੀਦਣ ਦਾ ਮੌਕਾ ਹੈ। ਉਮੀਦ ਆ ਕਿਸਾਨ ਵੀਰੋ, ਇਹ ਜਿਹੜੀ ਮੈਂ ਤੁਹਾਨੂੰ ਜਾਣਕਾਰੀ ਦਿੱਤੀ ਹੈ ਤੁਹਾਨੂੰ ਸਾਰੀ ਵਧੀਆ ਲੱਗੀ ਹੋਵੇਗੀ। ਇਸੇ ਤਰ੍ਹਾਂ ਆਪਾਂ ਵਧੀਆ ਤੋਂ ਵਧੀਆ ਜਾਣਕਾਰੀ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰਿਓ। ਇਸੇ ਤਰ੍ਹਾਂ ਆਪਾਂ ਹਰ ਇੱਕ ਵੀਡੀਓ ਤੁਹਾਡੇ ਲਈ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਕਣਕ ਵਾਲੀ ਮੱਕੀ ਦੇ ਨਾਲ ਤੁਹਾਡੇ ਨਾਲ ਲਗਾਤਾਰਤਾ ਨਾਲ ਆਪਾਂ ਬਣੇ ਰਹਾਂਗੇ ਤੇ ਜਿਹੜੀਆਂ ਹੋਰ ਵੀ ਵੀਡੀਓ ਨੇਗੀਆਂ ਇੱਕ ਦੋ ਦਿਨਾਂ ਦੇ ਵਿੱਚ ਤੁਹਾਨੂੰ ਮਿਲ ਜਾਣਗੀਆਂ। ਧੰਨਵਾਦ।